ਹੈ, ਕਬੱਡੀ ਹੈ। ਸਮਰਾ ਪਰਿਵਾਰ ਦਾ, ਸ਼ਿੰਦਰ ਸਮਰੇ ਉਹਨਾਂ ਦਾ ਟਰੰਗੇ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਭ ਤੋਂ ਵੱਡੀ ਗੱਲ, ਨਾਲੇ ਤਾਂ ਬੁਲਟ ਨਾਲ ਸਨਮਾਨ ਕੀਤਾ, ਨਾਲੇ ਆਸ਼ੂ ਨੂੰ ਉੱਥੇ ਸਾਂਭ ਕੇ ਰੱਖਿਆ ਹੋਇਆ ਪੁੱਤਾਂ ਵਾਂਗੂ। ਦਿਲਬਰ ਹੈ, ਇਹ ਸਤਿਕਾਰ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਕਾਦਰ ਖਾਨ ਜੀ ਦਾ ਸਨਮਾਨ, ਇਹਨਾਂ ਦੇ ਪੋਤੇ ਦਾ ਸਨਮਾਨ ਬੁਲਟ ਮੋਟਰਸਾਈਕਲ ਦੇ ਨਾਲ ਕੀਤਾ ਜਾ ਰਿਹਾ ਹੈ। ਕਾਦਰ ਖਾਨ ਜੀ ਨੇ ਆਪ ਆਪਣੇ ਸਮੇਂ ਦੇ ਵਿੱਚ ਬੜੀ ਤਕੜੀ ਕਬੱਡੀ ਖੇਡੀ ਹੈ ਔਰ ਉਹਨਾਂ ਦਾ ਸਨਮਾਨ ਜਿਹੜਾ ਹੈ ਉਹ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਬੂਟਾ ਉਮਰੀਆਣਾ ਜੀ ਸਾਡੇ ਵੀਰ ਨਾਲ ਨੇ, ਬਹੁਤ ਸਤਿਕਾਰ ਹੈ। ਚਾਬੀਆਂ ਦਿੱਤੀਆਂ ਜਾ ਰਹੀਆਂ। ਸ਼ਿੰਦਰ ਸਮਰਾ ਐਂਡ ਸਮਰਾ ਬ੍ਰਦਰਜ਼, ਮੇਰੇ ਵੀਰੋ, ਸੁਖਦੇਵ ਸਮਰੇ ਹੋਣੀ, ਭੋਲੇ ਸਮਰੇ ਹੋਣੀ, ਸਮੁੱਚਾ ਪਰਿਵਾਰ ਜਿਹੜਾ ਹੈ ਖੇਡ ਕਬੱਡੀ ਨੂੰ ਸਮਰਪਿਤ ਹੈ ਔਰ ਉਹਨਾਂ ਵੱਲੋਂ ਅੱਜ ਮਾਨ ਸਨਮਾਨ ਜਿਹੜਾ ਹੈ ਦਿੱਤਾ ਜਾ ਰਿਹਾ ਹੈ। ਸਾਡੇ ਵੀਰ ਬੌਬੀ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬੌਬੀ ਕੈਨੇਡਾ ਜੀ, ਉਹਨਾਂ ਦਾ ਵੱਡੇ ਮਾਣ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਕੀਤੇ ਹੈ। ਬਾਪੂ ਜੋਰਾ ਸਿੰਘ ਜੀ ਤੇ ਮਾਤਾ ਕੁਲਦੀਪ ਕੌਰ, ਨੰਬਰਦਾਰ ਪਰਿਵਾਰ ਦਾ ਅੰਮ੍ਰਿਤਪਾਲ ਸਿੰਘ ਹੈ, ਧਲੇਰ ਪਿੰਡ ਹੈ ਔਰ ਕ੍ਰਿਕਟ ਦਾ ਚੋਟੀ ਦਾ ਬੁਲਾਰਾ ਹੈ ਔਰ ਉਪਦੇਸ਼ ਕੈਨੇਡਾ ਤੇ ਦਿਲਪ੍ਰੀਤ ਮਾਨ ਕੈਨੇਡਾ, ਬੌਬੀ ਕੈਨੇਡਾ, ਇਹ ਕਿਹੜੇ ਨੇ? ਰਸ਼ਕਰਨ ਕੈਨੇਡਾ, ਰਵੀ ਕੈਨੇਡਾ, ਮਨਕਰਨ ਕੈਨੇਡਾ, ਜਸ਼ਨ ਕੈਨੇਡਾ ਤੇ ਹੈਰੀ ਕੈਨੇਡਾ ਵੱਲੋਂ ਮਾਨ ਸਨਮਾਨ ਬੁਲਟ ਕਾਦਰ ਖਾਨ ਦੇ ਪੋਤੇ ਦਾ, ਦਿਲਬਰ ਦੇ ਪੁੱਤ ਦਾ, ਕਾਲੇ ਦੇ ਭਤੀਜੇ ਦਾ। ਕਿੰਨੇ ਰਿਸ਼ਤੇ ਨੇ, ਰਿਸ਼ਤੇ ਹੈ, ਇਹ ਸਤਿਕਾਰ ਹੈ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਸਨਮਾਨ ਵੱਡਾ ਹੋ ਰਿਹਾ ਹੈ, ਸਨਮਾਨ ਵੱਡਾ ਹੋ ਰਿਹਾ ਹੈ। ਇੱਕ ਟਰੈਕਟਰ ਆ ਗਿਆ, ਟਰੈਕਟਰ ਫੋਰਡ ਆ ਗਿਆ, ਆਇਆ ਵੀ ਲੰਬਾ।